ਸਾਡਿਆਂ ਪਰਾਂ ਤੁਸੀਂ ਕੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਓ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਨੀ ਤੈਨੂੰ ਮੋਤੀਆਂ ਦੀ ਚੋਗ ਚੁਗਾ। ਮੇਰਾ ਦਿਲ ਵਾਲੀ ਸੌਂਗ ਗੱਲ ਆ।
ਹਾਂਜੀ।
ਤੇ ਬਰਬਾਦੀ ਸੌਂਗ। ਅਸੀਂ ਦਿਲ ਤੋਂ ਲੈਂਦੇ ਮੋਹ ਤੇਰਾ ਹੋਏ, ਤੂੰ ਸਭ ਕੁਝ ਸੱਜਣਾ ਹੈ ਮੇਰਾ, ਜੋ ਤੈਨੂੰ ਬੋਲ ਕੇ ਦੱਸ ਦਿੰਦੇ, ਨਹੀਂ ਹੋਰ ਕਿਸੇ ਨੂੰ ਕਹਿ ਸਕਦੇ।
ਇੱਕ ਸਿੱਧੂ ਮੂਸੇਵਾਲਾ ਬਹੁਤ ਫੇਮਸ ਹੋਇਆ, ਭਾਵੇਂ ਉਹ ਅੱਜ ਦੁਨੀਆ ਦੇ ਵਿੱਚ ਨਹੀਂ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਾਡਾ ਬਹੁਤ ਹੀ ਸਤਿਕਾਰਯੋਗ ਪਿਆਰਾ ਵੀਰ ਸਿੱਧੂ ਮੂਸੇਵਾਲਾ,
ਹਾਂਜੀ।
ਉਹਨਾਂ ਦੀ ਗੱਲ ਕਰੀਏ ਤੁਸੀਂ, ਸੋ ਮੈਂ ਇੱਕ ਗੱਲ ਕਹੂੰਗਾ ਜੀ, ਉਹ ਅਵਤਾਰ ਨੇ। ਗਾਇਕੀ ਸੀ।
ਹਾਂਜੀ।
ਉਦੋਂ ਲੋਕ ਮਿਹਨਤਾਂ ਕਰਕੇ ਆ ਰਹੇ ਸੀ, ਬਿਲਕੁਲ। ਮਨ ਨੂੰ ਸਕੂਨ ਦੇਣ ਵਾਲੀ ਗਾਇਕੀ ਸੀ।
ਹਾਂਜੀ, ਹਾਂਜੀ।
ਅੱਜ ਕੱਲ੍ਹ ਦੇਖੋ ਜੀ, ਬਸ ਥੋੜ੍ਹਾ ਜਿਹਾ ਪੈਸੇ ਪੂਸੇ ਦਾ ਕਰਕੇ ਅੱਗੇ ਆਈ ਜਾਂਦੇ ਆ, ਬਿਲਕੁਲ। ਮਿਹਨਤਾਂ ਮੁਹਨਤਾਂ ਘੱਟ ਨੇ, ਉਹ ਫਿਰ ਜ਼ਿਆਦਾ ਅੱਗੇ ਜਾ ਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ। ਅੱਜ ਅਸੀਂ ਬਹਿਮਣ ਕੌਰ ਸਿੰਘ ਵਾਲੇ ਸਾਡੀ ਟੀਮ ਪਹੁੰਚੀ ਹੋਈ ਹੈ। ਅੱਜ ਤੁਹਾਨੂੰ ਅਸੀਂ ਇੱਕ ਉਸ ਫਨਕਾਰ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਗਾਣੇ ਤੁਸੀਂ ਰੋਜ਼ ਰੇਡੀਓ ਰਾਹੀਂ, TV ਰਾਹੀਂ ਸੁਣਦੇ ਹੋ। ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਮਿਲਾਉਂਦੇ ਹਾਂ ਤੁਹਾਨੂੰ ਕਸ਼ਮੀਰ ਅਲੀ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਹਰਵਿੰਦਰ ਜੀ, ਠੀਕ ਠਾਕ ਹੋ?
ਠੀਕ ਠਾਕ ਹੈ ਜੀ, ਵਧੀਆ।
ਹਾਂਜੀ ਦੋਸਤੋ, ਮੇਰਾ ਬਹੁਤ ਹੀ ਪਿਆਰਾ ਵੀਰ ਹਰਵਿੰਦਰ ਸਿੰਘ ਗਿੱਲ, ਸੋ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇਸ ਬਹਿਮਣ ਕੌਰ ਸਿੰਘ ਦੇ ਵਿੱਚ ਪੁੱਜੇ ਨੇ। ਸੋ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਮੇਰੇ ਪੰਜਾਬੀ ਵੀਰ, ਸਾਰਿਆਂ ਦਾ ਦਿਲੋਂ ਸਤਿਕਾਰ। ਸੋ ਮੇਰੇ ਪਿੰਡ ਦਾ ਬਹਿਮਣ ਕੌਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਜੀ। ਮੇਰੀ ਤਹਿਸੀਲ ਤਲਵੰਡੀ ਸਾਬੋ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਔਰ ਮੇਰਾ ਜ਼ਿਲ੍ਹਾ ਬਠਿੰਡਾ, ਸੋ ਬਹੁਤ ਸਤਿਕਾਰਯੋਗ ਜ਼ਿਲ੍ਹਾ ਮੇਰਾ। ਸੋ ਸਾਰੇ ਪੰਜਾਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਮੇਰੇ ਗੀਤਾਂ ਨੂੰ ਮਾਣ, ਪਿਆਰ, ਸਤਿਕਾਰ ਦੇ ਰਹੇ ਨੇ। Thank you.
ਸਭ ਤੋਂ ਪਹਿਲਾ ਸਵਾਲ ਹੈ, ਤੁਹਾਡੇ ਗੀਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਤੁਹਾਨੂੰ ਕਿਹੜੇ ਗੀਤ ਪਸੰਦ ਹੈ?
ਮੇਰੇ ਗੀਤਾਂ ਦੇ ਵਿੱਚੋਂ ਮੈਨੂੰ ਸਾਰੇ ਗੀਤ ਪਸੰਦ ਨੇ ਜੀ।
ਹਾਂਜੀ।
ਤੇ ਮੇਰੇ ਤਕਰੀਬਨ 47 48 Song ਆ ਚੁੱਕੇ ਨੇ।
ਠੀਕ ਹੈ ਜੀ।
ਮੇਰੇ ਸਾਰੇ ਦਿਲ ਦੇ ਕਰੀਬ ਨੇ, ਪਰ ਜਿਨ੍ਹਾਂ ਦੇ ਵਿੱਚੋਂ ਕੁਝ ਕੁ ਮੇਰੇ ਜ਼ਿਆਦਾ ਕਰੀਬ ਨੇ ਤੇ ਉਹ ਹੈਗੇ ਨੇ, ਜਿਵੇਂ ਮੇਰਾ ਦਿਲ ਵਾਲੀ Song ਗੱਲ ਆ।
ਹਾਂਜੀ। ਹਾਂਜੀ।
ਤੇ ਬਰਬਾਦੀ Song।
ਠੀਕ ਹੈ ਜੀ।
ਤੇ ਚੱਲਦੀ ਤਿਆਰੀ ਫੌਜ ਨੇ।
ਹਾਂਜੀ।
ਮੇਰੇ ਡਿਊਟ ਪੰਜ ਸੱਤ ਆਏ ਨੇ, ਉਹ ਵੀ ਬੜੇ ਕਰੀਬ ਆ ਮਨ ਦੇ ਮੇਰੇ। ਸੋ ਸੈਡ Song ਮੇਰੇ Song ਬਹੁਤ ਜ਼ਿਆਦਾ ਪਸੰਦ ਹੈ। ਸਾਰੇ ਗੀਤ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ।
ਕੋਈ ਜ਼ਿਆਦਾ ਜਿਹੜਾ ਫੇਵਰੇਟ ਹੈ ਤੁਹਾਨੂੰ, ਉਸ ਤੋਂ ਸ਼ੁਰੂਆਤ ਕਰ ਦਿਓ।
ਹਾਂਜੀ, ਹਾਂਜੀ। ਅਸੀਂ ਦਿਲ ਤੋਂ ਲੈਂਦੇ ਮੋਹ ਤੇਰਾ ਹੋਏ, ਤੂੰ ਸਭ ਕੁਝ ਸੱਜਣਾ ਹੈ ਮੇਰਾ, ਜੋ ਤੈਨੂੰ ਬੋਲ ਕੇ ਦੱਸ ਦਿੰਦੇ, ਨਹੀਂ ਹੋਰ ਕਿਸੇ ਨੂੰ ਕਹਿ ਸਕਦੇ। ਅਸੀਂ ਹੱਥ ਜੋੜ ਕੇ ਕਹਿੰਨੇ ਆਂ, ਬਿਨ ਤੇਰੇ ਨਹੀਂ ਵੇ ਰਹਿ ਸਕਦੇ। ਅਸੀਂ ਹੱਥ ਜੋੜ ਕੇ ਕਹਿੰਨੇ ਆਂ, ਬਿਨ ਤੇਰੇ ਨਹੀਂ ਵੇ ਰਹਿ ਸਕਦੇ। ਅਸੀਂ ਦਿਲ ਤੋਂ ਲੈਂਦੇ ਮੋਹ ਤੇਰਾ ਹੋਏ।
ਬਹੁਤ ਵਧੀਆ Song ਹੈ ਜੀ, ਬਹੁਤ ਵਧੀਆ।
Thank you, thank you.
ਤੁਸੀਂ ਬਹੁਤ ਸਾਰੇ ਗੀਤਕਾਰਾਂ ਦੇ ਗੀਤ ਗਾਏ।
ਹਾਂਜੀ।
ਸਭ ਤੋਂ ਨਜ਼ਦੀਕ ਤੁਹਾਡੇ ਕਿਹੜਾ ਗੀਤਕਾਰ ਹੈ ਤੇ ਕਿਹੜੇ ਗੀਤਕਾਰ ਤੁਹਾਡੀ ਹੈਲਪ ਕਰਦਾ?
ਮੇਰੇ 25-30 ਰਾਈਟਰ ਆ ਜੀ।
ਹਾਂਜੀ।
ਜਿਨ੍ਹਾਂ ਦੇ ਵਿੱਚ ਮੈਂ ਦੋ ਦੋ Song ਵੀ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਮੈਂ ਤਿੰਨ ਤਿੰਨ Song ਵੀ ਇੱਕ ਰਾਈਟਰ ਦੇ ਕੀਤੇ ਆ।
ਹਾਂਜੀ।
ਰਾਈਟਰ ਮੇਰੇ ਸਾਰੇ ਹੀ ਮੇਰੇ ਭਰਾ ਨੇ।
ਠੀਕ ਹੈ ਜੀ।
ਸੋ ਮੈਨੂੰ ਸਾਰੇ ਹੀ ਮੇਰੇ ਦਿਲ ਦੇ ਕਰੀਬ ਨੇ। ਤੇ ਜੋ ਮੰਨ ਕੇ ਚਲੋ ਇੱਕ ਮੇਰਾ ਬਹੁਤ ਹੀ ਪਿਆਰਾ ਵੀਰ ਸੁਖਵੀਰ ਲਹਿਰੀ।
ਹਾਂਜੀ।
ਬੜਾ ਪਿਆਰਾ ਵੀਰ ਆ, ਮੇਰੀ ਬਹੁਤ ਜ਼ਿਆਦਾ ਮਦਦ ਕਰਦਾ ਹੈ।
ਹਾਂਜੀ।
ਸੇਵਕ ਸਿੰਘ ਪੀਰੋਂ, ਬੜਾ ਪਿਆਰਾ ਵੀਰ ਆ ਮੇਰਾ। ਬਲਵੀਰ ਸਿੰਘ ਮੈਣੂਆਣਾ।
ਹਾਂਜੀ।
ਤੇ ਉਸ ਤੋਂ ਬਾਅਦ ਮੇਰੇ ਜਿੰਨੇ ਵੀ ਰਾਈਟਰ ਹੈਗੇ ਆ, ਜਿਵੇਂ ਹੋ ਗਿਆ ਪ੍ਰੀਤ।
ਹਾਂਜੀ।
ਗੋਲੇ ਵਾਲੀਆ, ਉਹ ਵੀ ਮੇਰਾ ਘੈਂਟ ਭਰਾ। ਸੋ ਸਾਰੇ, ਕਿੰਨੇ ਕੁ ਮੈਂ ਨਾਂ ਲਵਾਂ ਜੀ, ਸਾਰੇ ਮੇਰੇ ਦਿਲ ਦੇ ਕਰੀਬ ਨੇ ਤੇ ਸਾਰੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ, ਸਾਰੇ ਮੇਰੇ ਭਰਾ ਨੇ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਯਾਰਾਂ ਦੋਸਤਾਂ ਦਾ ਤੁਹਾਡੇ ਨਾਲ ਕਿੰਨਾ ਕੁ ਇਸ ਤੇ ਸਹਿਯੋਗ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮੇਰਾ ਬਹੁਤ ਹੀ ਪਿਆਰਾ ਵੀਰ ਗੀਪਾ ਸੰਦੋਹਾ, ਮੇਰਾ ਗੀਤਕਾਰ, ਬੜਾ ਪਿਆਰਾ ਵੀਰ ਆ ਮੇਰਾ।
ਹਾਂਜੀ।
ਸੋ ਬੜੇ ਚਿਰ ਤੋਂ ਮੇਰੀ ਉਹਦੇ ਨਾਲ ਚੱਲਦੀ ਆ ਰਹੀ ਹੈ।
ਠੀਕ ਹੈ ਜੀ।
ਵਧੀਆ ਪ੍ਰੇਮ ਆ ਸਾਡਾ। ਇੱਕ ਮੇਰਾ ਬਹੁਤ ਹੀ ਪਿਆਰਾ ਵੀਰ ਇਕਬਾਲ ਅੱਕਾਂ ਵਾਲੀ।
ਠੀਕ ਹੈ ਜੀ।
ਤੇ ਉਹਨਾਂ ਦਾ ਵੀ ਮੈਂ Song ਕਰਨ ਜਾ ਰਿਹਾ।
ਹਾਂਜੀ।
ਨਿਊ Song ਕਰਨ ਜਾ ਰਿਹਾ। ਇੱਕ ਮੈਂ ਗੀਪੇ ਦਾ Song ਦੁਬਾਰਾ ਕਰ ਰਿਹਾ ਹੋਰ। ਪਹਿਲਾਂ ਮੈਂ ਤਿੰਨ ਚਾਰ Song ਗੀਪੇ ਦੇ ਕਰੇ ਨੇ।
ਠੀਕ ਹੈ ਜੀ।
ਸੋ ਮੇਰੇ ਬਹੁਤ ਪਿਆਰੇ ਵੀਰ ਨੇ।
ਹਾਂਜੀ।
ਸੋ ਬੜਾ ਮੇਰਾ ਸਤਿਕਾਰ ਕਰਦੇ ਆ ਔਰ ਮੈਂ ਵੀ ਉਹਨਾਂ ਦਾ ਸਤਿਕਾਰ ਕਰਦਾ।
ਠੀਕ ਹੈ।
ਹਾਂਜੀ।
ਤੁਹਾਡੇ ਨਜ਼ਦੀਕ ਸਿੱਧੂ ਮੂਸੇਵਾਲਾ ਬਹੁਤ ਫੇਮਸ ਹੋਇਆ, ਭਾਵੇਂ ਉਹ ਅੱਜ ਦੁਨੀਆ ਦੇ ਵਿੱਚ ਨਹੀਂ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਾਡਾ ਬਹੁਤ ਹੀ ਸਤਿਕਾਰਯੋਗ ਪਿਆਰਾ ਵੀਰ ਸਿੱਧੂ ਮੂਸੇਵਾਲਾ,
ਹਾਂਜੀ,
ਉਹਨਾਂ ਦੀ ਗੱਲ ਕਰੀਏ ਤੁਸੀਂ, ਸੋ ਮੈਂ ਇੱਕ ਗੱਲ ਕਹੂੰਗਾ ਜੀ, ਉਹ ਅਵਤਾਰ ਨੇ
ਠੀਕ ਹੈ ਜੀ।
ਮੇਰੀ ਸੋਚਣੇ ਦੇ ਵਿੱਚ। ਥੋੜ੍ਹੇ ਸਮੇਂ ਲਈ ਉਹ ਚਲੋ ਭਾਵੇਂ ਜੱਗ ਤੇ ਆਏ ਨੇ, ਪਰ ਮੈਂ ਕਹਿੰਦਾ ਵੀ ਇੰਨੇ ਘੱਟ ਸਮੇਂ ਦੇ ਵਿੱਚ ਐਡਾ ਵੱਡਾ ਨਾਂ ਬਣਾਉਣਾ, ਇੰਨਾ ਫੇਮਸ ਹੋਣਾ, ਇੱਕ ਅਵਤਾਰ ਦਾ ਰੂਪ ਹੀ ਕਹਿ ਸਕਦੇ ਹਾਂ।
ਬਿਲਕੁਲ। ਹਾਂਜੀ, ਬਿਲਕੁਲ।
ਸੋ ਸਾਡਾ ਭਰਾ ਸਿੱਧੂ ਮੂਸੇਵਾਲਾ ਬਹੁਤ ਹੀ ਘੈਂਟ ਭਰਾ ਸੀ ਸਾਡਾ, ਤੇ ਬਸ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਬਸ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਇਹੀ ਕਹਿ ਸਕਦੇ ਹਾਂ।
ਹਾਂਜੀ। ਜਿਸ ਤਰ੍ਹਾਂ ਪਹਿਲਾਂ ਗਾਇਕੀ ਦੇ ਵਿੱਚ ਤਵੇ ਚੱਲਦੇ, ਤਵਿਆਂ ਤੋਂ ਬਾਅਦ ਫਿਰ ਕੈਸਟਾਂ ਆਈਆਂ, ਕੈਸਟਾਂ ਤੋਂ ਬਾਅਦ ਚਿੱਪਾਂ ਆ ਗਈਆਂ।
ਹਾਂਜੀ,
ਉਸ ਗਾਇਕੀ ਦੇ ਵਿੱਚ ਤੇ ਹੁਣ ਵਾਲੀ ਗਾਇਕੀ ਦੇ ਵਿੱਚ ਕਿੰਨਾ ਕੁ ਫਰਕ ਸਮਝਦੇ?
ਜਿਹੜੀ ਉਹ ਗਾਇਕੀ ਸੀ ਤੇ ਜਿਹੜੀ ਅੱਜ ਦੀ ਗਾਇਕੀ ਆ, ਬੜਾ ਫਰਕ ਹੈ।
ਹਾਂਜੀ,
ਜਿਹੜੀ ਪਹਿਲਾਂ ਵਾਲੀ ਗਾਇਕੀ ਸੀ, ਉਦੋਂ ਲੋਕ ਮਿਹਨਤਾਂ ਕਰਕੇ ਆ ਰਹੇ ਸੀ, ਮਨ ਨੂੰ ਸਕੂਨ ਦੇਣ ਵਾਲੀ ਗਾਇਕੀ ਸੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਦੇਖੋ ਜੀ, ਬਸ ਥੋੜ੍ਹਾ ਜਿਹਾ ਪੈਸੇ ਪੂਸੇ ਦਾ ਕਰਕੇ ਅੱਗੇ ਆਈ ਜਾਂਦੇ ਆ, ਮਿਹਨਤਾਂ ਮੁਹਨਤਾਂ ਘੱਟ ਨੇ, ਉਹ ਫਿਰ ਜ਼ਿਆਦਾ ਅੱਗੇ ਜਾ ਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ ਅੱਜ ਦੇ ਸਿੰਗਰਾਂ ਨੂੰ।
ਹੂੰ। ਬਿਲਕੁਲ। ਹੂੰ। ਠੀਕ ਹੈ। ਹੂੰ ਹੂੰ
ਤੇ ਜਿਹੜੇ ਪਹਿਲਾਂ ਵਾਲੇ ਸਿੰਗਰ ਸੀ, ਉਹਨਾਂ ਦੀਆਂ ਮਿਹਨਤਾਂ ਕਰੀਆਂ ਵੀ ਸੀ ਤੇ ਉਹਨਾਂ ਦੀ ਗਾਇਕੀ ਦੇ ਵਿੱਚ ਸਕੂਨ ਵੀ ਮਿਲਦਾ ਸੀ।
ਹੂੰ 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 ਹੂੰ
ਠੀਕ ਹੈ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਹੁਣ ਵਾਲੇ ਸਿੰਗਰ ਵੀ ਬਹੁਤ ਵਿੱਚ ਵਧੀਆ ਮਿਹਨਤਾਂ ਕਰਕੇ ਆ ਰਹੇ ਨੇ, ਪਰ ਕੁਛ ਕੁ ਤੁਹਾਨੂੰ ਪਤਾ, ਤੁਸੀਂ ਆਪ ਹੀ ਸਮਝਦਾਰ ਹੋ ਵੀ ਜਿਹੜੇ ਬਿਨਾਂ ਰਿਆਜ਼ ਤੋਂ, ਬਿਨਾਂ ਸਿੱਖੇ ਤੋਂ ਅੱਗੇ ਆ ਰਹੇ ਆ, ਤੇ ਉਹਨਾਂ ਨੂੰ ਮੁਸ਼ਕਲਾਂ ਦਾ ਬੜਾ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ ਹੂੰ। ਠੀਕ ਹੈ।
ਹੁਣ ਵਾਲੀ ਗਾਇਕੀ 'ਚ ਤੇ ਪਹਿਲਾਂ ਵਾਲੀ ਗਾਇਕੀ 'ਚ ਇਹੀ ਫਰਕ ਹੈ ਜੀ। ਹਾਂਜੀ,
ਜਦੋਂ ਤੁਸੀਂ ਲੰਮੇ ਸਫ਼ਰ ਤੇ ਆਪਦੀ ਗੱਡੀ ਵਿੱਚ ਜਾਂਦੇ ਹੋ, ਪਰਿਵਾਰਾਂ ਦੇ ਨਾਲ ਜਾਂਦੇ ਹੋ, ਤਾਂ ਉਦੋਂ ਕਿਹੜੇ ਗਾਇਕ ਨੂੰ ਤੁਸੀਂ ਸੁਣਨਾ ਪਸੰਦ ਕਰਦੇ ਹੋ ਗੱਡੀ 'ਚ?
ਜਦੋਂ ਮੈਂ ਲੰਮੇ ਸਫ਼ਰ ਤੇ ਜਾਂਦਾ ਜੀ, ਮੈਂ ਮੇਰਾ ਬਹੁਤ ਹੀ ਸਤਿਕਾਰਯੋਗ ਪਿਆਰਾ ਵੀਰ ਔਰ ਸੁਰੀਲਾ ਵੀਰ, ਸਾਡਾ ਬੜਾ ਘੈਂਟ ਭਰਾ ਜਨਾਬ ਮਾਸ਼ਾ ਅਲੀ, ਮੈਂ ਉਹਨਾਂ ਦੇ Song ਬਹੁਤ ਜ਼ਿਆਦਾ ਸੁਣਦਾ ਜੀ, ਬਹੁਤ ਹੀ ਜ਼ਿਆਦਾ।
ਹੂੰ। ਹਾਂਜੀ, ਠੀਕ ਹੈ। ਹੂੰ।
ਤੇ ਸਾਡਾ ਪਿਆਰਾ ਵੀਰ ਲਵਜੀਤ ਖਾਨ ਸਾਹਿਬ, ਸਾਡੇ ਉਸਤਾਦ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਸੁਣਦਾ ਜੀ।
ਹਾਂਜੀ। ਹੂੰ
ਔਰ ਮੇਰਾ ਭਰਾ ਜੀ ਖਾਨ, ਮੈਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੁਣਦਾ।
ਹੂੰ।
ਸਰਦੂਲ ਸਿਕੰਦਰ ਸਾਹਿਬ ਹੋ ਗਏ, ਦੁਰਗਾ ਰੰਗੀਲਾ ਜੀ ਹੋ ਗਏ, ਫਿਰੋਜ਼ ਖਾਨ ਜੀ ਹੋ ਗਏ, ਕਮਲ ਖਾਨ ਜੀ ਹੋ ਗਏ, ਮੈਂ ਇਹਨਾਂ ਸਿੰਗਰਾਂ ਨੂੰ, ਮਾਸਟਰ ਸਲੀਮ ਜੀ ਹੋ ਗਏ, ਇਹਨਾਂ ਸਿੰਗਰਾਂ ਨੂੰ ਮੈਂ ਬਹੁਤ ਜ਼ਿਆਦਾ ਸੁਣਦਾ।
ਹਾਂਜੀ। ਹੂੰ ਹੂੰ।
ਤੇ ਜ਼ਿਆਦਾਤਰ ਮੈਂ ਮਾਸ਼ਾ ਅਲੀ ਵੱਧ ਸੁਣਦਾ।
ਜਿਸ ਤਰ੍ਹਾਂ ਤੁਸੀਂ, ਠੀਕ ਹੈ ਜੀ।
ਹਾਂਜੀ।
ਸਰਦੂਲ ਸਿਕੰਦਰ ਦਾ ਜ਼ਿਕਰ ਕਰਿਆ ਕਦੇ, ਸਰਦੂਲ ਸਿਕੰਦਰ ਨਾਲ ਤੁਹਾਨੂੰ ਮਿਲਣਾ ਹੋਇਆ ਤੁਹਾਡਾ ਕਿਸੇ ਵੇਲੇ?
ਨਹੀਂ ਜੀ, ਐਵੇਂ ਦੇਖੋ ਰੱਬ ਨੂੰ ਜਾਨ ਦੇਣੀ ਆ, ਤੇ ਅਸੀਂ ਉਹਨਾਂ ਨੂੰ ਪਹਿਲਾਂ ਵੀ ਪਿਆਰ ਕਰਦੇ ਸੀ, ਅੱਜ ਵੀ ਓਨਾ ਹੀ ਪਿਆਰ ਕਰਦੇ ਹਾਂ।
ਹੂੰ ਹੂੰ।
ਠੀਕ ਹੈ, ਤੇ ਉਹਨਾਂ ਦਾ ਨਾਮ ਵੀ ਦੇਖੋ ਰਹਿੰਦੀ ਦੁਨੀਆ ਤੱਕ ਰਹੂਗਾ।
ਬਿਲਕੁਲ।
ਐਡੇ ਸੁਰੀਲੇ ਫਨਕਾਰ ਤੇ ਬੜੇ ਘੈਂਟ ਉਸਤਾਦ ਜੀ ਸੀਗੇ ਸਾਡੇ ਉਹ, ਜਨਾਬ ਸਰਦੂਲ ਸਿਕੰਦਰ ਜੀ।
ਹੂੰ ਹੂੰ। ਠੀਕ ਹੈ, ਠੀਕ ਹੈ। ਹੂੰ।
ਤੇ ਉਹਨਾਂ ਨੂੰ ਮਿਲਣ ਦਾ ਸਬੱਬ ਤਾਂ ਨਹੀਂ ਬਣਿਆ, ਕਿਉਂ ਅਸੀਂ ਅੱਜ ਵੀ ਉਹਨਾਂ ਨੂੰ ਓਨਾ ਹੀ ਪਿਆਰ ਕਰਦੇ ਹਾਂ ਤੇ ਕੱਲ੍ਹ ਵੀ ਓਨਾ ਹੀ ਪਿਆਰ ਕਰਦੇ ਹਾਂ, ਔਰ ਜਿੰਨਾ ਚਿਰ ਸਾਹ ਚੱਲਣਗੇ ਜੀ ਉਹਨਾਂ ਨੂੰ ਪਿਆਰ ਕਰਦੇ ਰਵਾਂਗੇ।
ਠੀਕ ਹੈ, ਠੀਕ ਹੈ। ਹੂੰ। ਠੀਕ ਹੈ।
ਹਾਂਜੀ।
ਹੁਣ ਤੁਹਾਡਾ ਕੋਈ ਆਉਣ ਵਾਲਾ ਪ੍ਰੋਜੈਕਟ
ਹਾਂਜੀ।
ਕਰ ਰਹੇ ਹੋ ਤੁਸੀਂ ਕੋਈ ਹੋਰ?
ਹਾਂਜੀ ਹਾਂਜੀ, ਕਰ ਰਹੇ ਹਾਂ ਜੀ। ਇੱਕ ਤਾਂ ਮੇਰਾ ਪਿਆਰਾ ਵੀਰ ਦੀਪਾ ਸੰਦੋਹਾ, ਜਿਨ੍ਹਾਂ ਦੀ ਮੈਂ ਗੱਲ ਕਰਕੇ ਹਟਿਆ।
ਠੀਕ ਹੈ ਜੀ।
ਤੇ ਉਹਨਾਂ ਦਾ ਵੀ ਮੈਂ Song ਜਲਦੀ ਲੈ ਕੇ ਆ ਰਿਹਾ। ਔਰ ਇੱਕ ਮੇਰਾ ਪਿਆਰਾ ਵੀਰ ਇਕਬਾਲ ਅੱਕਾਂ ਵਾਲੇ।
ਠੀਕ ਹੈ ਜੀ।
ਉਹਨਾਂ ਦਾ ਵੀ ਮੈਂ Song project ਚੱਲ ਰਿਹਾ, ਉਹਨਾਂ ਦਾ ਵੀ ਜਲਦੀ ਲੈ ਕੇ ਹਾਜ਼ਰ ਹੋ ਰਿਹਾ ਜੀ। ਤੇ ਇੱਕ ਮੇਰਾ ਪਿਆਰਾ ਵੀਰ ਸੁਖਵੀਰ ਲਹਿਰੀ।
ਠੀਕ ਹੈ ਜੀ।
ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਔਰ ਉਹਨਾਂ ਦਾ ਵੀ Song ਲੈ ਕੇ ਜਲਦੀ ਹਾਜ਼ਰ ਹੋਵਾਂਗਾ।
ਠੀਕ ਹੈ ਜੀ।
ਹਾਂਜੀ।
ਕਸ਼ਮੀਰ ਅਲੀ ਜੀ, ਸਭ ਤੋਂ ਜ਼ਿਆਦਾ ਤੁਸੀਂ ਕਿਹੜੇ ਸਿੰਗਰ ਨੂੰ ਪਸੰਦ ਕਰਦੇ ਹੋ?
ਸਭ ਤੋਂ ਜ਼ਿਆਦਾ ਮੈਂ, ਮੇਰਾ ਬਹੁਤ ਹੀ ਜੋ ਮਨ ਦੇ ਕਰੀਬ ਸਿੰਗਰ ਹੈ ਜਨਾਬ ਮਾਸ਼ਾ ਅਲੀ।
ਹਾਂਜੀ।
ਉਹ ਮੇਰੇ ਬਹੁਤ ਦਿਲ ਦੇ ਕਰੀਬ ਹੈ। ਤੇ ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਸੁਣਦਾ, ਜਨਾਬ ਮਾਸ਼ਾ ਅਲੀ।
ਠੀਕ ਹੈ ਜੀ।
ਹਾਂਜੀ।
ਉਹ ਕਿਉਂ ਪਸੰਦ ਹੈ ਫਿਰ ਤੁਹਾਨੂੰ ਜ਼ਿਆਦਾ?
ਦੇਖੋ ਜੀ, ਉਹ ਮੇਰੀ ਭੂਆ ਜੀ ਦੇ ਲੜਕੇ ਨੇ।
ਠੀਕ ਹੈ।
ਤੇ ਬੜਾ ਪਿਆਰਾ ਵੀਰ ਆ ਸਾਡਾ।
ਠੀਕ ਹੈ ਜੀ।
ਬੜਾ ਘੈਂਟ ਭਰਾ ਸਾਡਾ। ਤੇ ਕੁਛ ਮੈਨੂੰ ਉਹਨਾਂ ਦੀ ਗਾਇਕੀ ਬਹੁਤ ਜ਼ਿਆਦਾ ਪਸੰਦ ਹੈ।
ਠੀਕ ਹੈ ਜੀ।
ਜੋ ਉਹਨਾਂ ਦੀ ਆਵਾਜ਼ ਆ ਨਾ, ਤੇ ਉਹ ਦਿਲ ਦੇ ਵਿੱਚ ਇੰਨੀ ਖਿੱਚ ਪਾਉਂਦੀ ਆ ਵੀ ਬਹੁਤ ਘੈਂਟ ਆਵਾਜ਼ ਆ ਉਹਨਾਂ ਦੀ ਔਰ ਬਹੁਤ ਪਿਆਰੇ Song ਹੁੰਦੇ ਉਹਨਾਂ ਦੇ। ਜਿੰਨੇ ਵੀ ਰਾਈਟਰਾਂ ਦੇ ਉਹਨਾਂ ਨੇ Song ਗਾਏ ਆ, ਬੜੇ ਪਿਆਰੇ ਲਿਖੇ ਆ ਤੇ ਮੇਰੇ ਭਰਾ ਨੇ ਗਾਏ ਬਹੁਤ ਸੋਹਣੇ ਆ।
ਠੀਕ ਹੈ ਜੀ।
ਤੇ ਇਸ ਕਰਕੇ ਮੈਨੂੰ ਬਾਈ ਮਾਸ਼ਾ ਅਲੀ ਬਹੁਤ ਜ਼ਿਆਦਾ ਪਸੰਦ ਹੈ।
ਮਾਸ਼ਾ ਅਲੀ ਦੇ ਨਾਲ ਤੁਹਾਡਾ ਸੰਪਰਕ ਬਣਿਆ ਰਹਿੰਦਾ? ਕਿੰਨੇ ਕੁ ਚਿਰ ਤੋਂ ਤੁਸੀਂ ਉਹਦੇ ਕੋਲ ਆਉਂਦੇ ਜਾਂਦੇ ਹੋ ਜਾਂ ਉਹ ਇੱਥੇ ਆਉਂਦਾ?
ਹਾਂਜੀ ਹਾਂਜੀ, ਮਾਸ਼ਾ ਅਲੀ ਬਾਈ ਨਾਲ ਸਾਡਾ ਸੰਪਰਕ ਬਣਿਆ ਰਹਿੰਦਾ ਜੀ। ਸਾਡਾ ਬੜਾ ਪਿਆਰਾ ਵੀਰ ਆ ਸਾਡਾ। ਜੇ ਕਈ ਵਾਰੀ ਉਹ ਤੋਂ ਨਾ ਵੀ ਆਇਆ ਜਾਵੇ, ਸਾਡਾ ਫੋਨ ਤੇ ਹਾਲ ਚਾਲ ਪੁੱਛਦਾ ਰਹਿੰਦਾ। ਸਾਡਾ ਖਿਆਲ ਰੱਖਦਾ, ਐਸੀ ਗੱਲ ਨਹੀਂ। ਬੜਾ ਪਿਆਰਾ ਵੀਰ ਹੈ। ਤੇ ਸਾਡਾ ਉਹਨਾਂ ਕੋਲੇ ਵੀ ਜਾਣ ਦਾ ਸਬੱਬ ਬਣਿਆ ਹੀ ਰਹਿੰਦਾ, ਉਹ ਵੀ ਸਾਡੇ ਕੋਲੇ ਇੱਥੇ ਆਉਂਦੇ ਰਹਿੰਦੇ ਆ। ਪਿੰਡ ਗੇੜਾ ਮਾਰਦੇ ਨੇ।
ਹਾਂਜੀ।
ਹਾਂਜੀ।
ਇੱਕ Song ਹੋਰ ਸੁਣਾ ਦਿਓ ਫਿਰ ਕੋਈ।
ਹਾਂਜੀ, ਜ਼ਰੂਰ ਜੀ। ਮੈਂ ਜਨਾਬ ਮਾਸ਼ਾ ਅਲੀ, ਉਹਨਾਂ ਦੀਆਂ ਦੋ ਲਾਈਨਾਂ ਤੁਹਾਨੂੰ ਸੁਣਾ ਰਿਹਾ।
ਹਾਂਜੀ, ਠੀਕ ਹੈ।
ਜਦ ਮੈਥੋਂ ਹੋਈ ਦੂਰ ਸੀ ਉਹ, ਕਈ ਗੱਲਾਂ ਤੋਂ ਮਜਬੂਰ ਸੀ ਉਹ, ਦਿਲ ਵਿੱਚ ਦੁਹਾਈਆਂ ਪਾਉਂਦੀ ਸੀ। ਹਾਂ, ਦਿਲ ਵਿੱਚ ਦੁਹਾਈਆਂ ਪਾਉਂਦੀ ਸੀ ਉਹ, ਜਾਂਦੀ ਜਾਂਦੀ ਹਾਏ, ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ, ਜਾਂਦੀ ਜਾਂਦੀ ਵੇ ਮਾਹੀਆ, ਜਾਂਦੀ ਜਾਂਦੀ ਵੇ ਮਾਹੀਆ, ਜਾਂਦੀ ਜਾਂਦੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਕਸ਼ਮੀਰ ਅਲੀ ਜੀ, ਗਾਇਕੀ ਹੈ ਜਿਹੜੀ ਅੱਜ ਕੱਲ੍ਹ ਪੈਸੇ ਤੋਂ ਬਿਨਾਂ ਬਹੁਤ ਔਖੀ ਹੈ।
ਹਾਂਜੀ।
ਤੁਸੀਂ ਫਿਰ ਕਿਸ ਤਰ੍ਹਾਂ ਅਰੇਂਜਮੈਂਟ ਕਰਦੇ ਹੋ ਇਹਦਾ? ਪੈਸੇ ਤੋਂ ਬਿਨਾਂ ਤਾਂ ਕੋਈ ਗੀਤ ਰਿਕਾਰਡ ਕਰਾਉਣਾ ਵੀ ਬੜਾ ਮੁਸ਼ਕਲ ਹੈ।
ਬਿਲਕੁਲ ਜੀ, ਬਹੁਤ ਸੋਹਣਾ ਸਵਾਲ ਕੀਤਾ ਹੈ। ਸਵਾਲ ਤੁਹਾਡੇ ਸਾਰੇ ਘੈਂਟ ਨੇ।
ਜਿਹੜੀ ਗਾਇਕੀ ਹੈ,
ਹਾਂਜੀ।
ਬਹੁਤ ਔਖੀ ਹੈ।
ਹਾਂਜੀ।
ਕੰਮ ਤਾਂ ਦੇਖੋ ਕੋਈ ਨਹੀਂ ਸੌਖਾ।
ਹਾਂ, ਬਿਲਕੁਲ।
ਪਰ ਗਾਇਕੀ ਮੈਂ ਸਮਝਦਾ ਵੀ ਬਹੁਤ ਜ਼ਿਆਦਾ ਔਖਾ ਕੰਮ ਹੈ, ਪੈਸੇ ਤੋਂ ਬਿਨਾਂ, ਜਿਵੇਂ ਤੁਸੀਂ ਗੱਲ ਕੀਤੀ ਹੈ। ਪਰ ਇੰਨੀ ਕੁ ਗੱਲ ਜ਼ਰੂਰ ਹੈ ਜੀ, ਜਿਹਦੇ ਕੋਲੇ ਕਲਾ ਹੈਗੀ ਆ ਨਾ, ਜਿਹਨੂੰ ਪਰਮਾਤਮਾ ਨੇ ਕਲਾ ਬਖਸ਼ੀ ਹੈ, ਉਹਨੂੰ ਪੈਸੇ ਦੀ ਲੋੜ ਨਹੀਂ ਪੈਂਦੀ।
ਹਾਂਜੀ, ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਹੁਣ ਜੇ ਤੁਸੀਂ ਮੇਰੇ ਤੇ ਲਾਓ, ਮੈਂ ਇੱਕ ਗਰੀਬ ਇਨਸਾਨ ਸੀ।
ਹਾਂਜੀ।
ਠੀਕ ਹੈ। ਤੇ ਅੱਜ ਵੀ ਚਲੋ ਦੋ ਵਕਤ ਦੀ ਰੋਟੀ ਵਧੀਆ ਖਾ ਰਹੇ ਹਾਂ।
ਹਾਂਜੀ।
ਤੇ ਮੈਨੂੰ ਪੈਸੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਪਰ ਮੇਰੀ ਆਵਾਜ਼ ਨੂੰ ਲੋਕਾਂ ਨੇ ਪਸੰਦ ਕੀਤਾ।
ਠੀਕ ਹੈ।
ਤੇ ਮੈਂ ਇੱਕ ਗਾਣੇ ਦੇ ਯੋਗ ਵੀ ਨਹੀਂ ਸੀਗਾ ਜੀ। ਤੇ ਮੇਰੇ 47 48 Song ਹੋਏ ਨੇ। ਤੇ ਕਲਾ ਕਹਿ ਲਓ ਜਾਂ ਮੰਨ ਕੇ ਚਲੋ ਲੋਕਾਂ ਨੇ ਆਵਾਜ਼ ਨੂੰ ਪਸੰਦ ਕੀਤਾ। ਸੋ ਇਸੇ ਕਰਕੇ ਲੋਕ ਖਰਚਾ ਲਾਈ ਜਾਂਦੇ ਆ ਜੀ। ਤੇ ਆਪਾਂ ਅੱਗੇ ਵਧੀ ਜਾਂਦੇ ਹਾਂ ਤੁਹਾਡੀਆਂ ਦੁਆਵਾਂ ਨਾਲ।
ਨਹੀਂ, ਜੋ ਤੁਸੀਂ ਗੀਤ ਰਿਕਾਰਡ ਕਰਾਉਣੇ ਹੋ ਤਾਂ ਇਹਦਾ ਮਤਲਬ ਵੀ ਉਹ ਜਿਹੜੇ ਰਾਈਟਰ ਹੈ, ਉਹ ਖਰਚਾ ਕਰਦੇ ਆ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਸਾਰਾ ਖਰਚਾ ਰਾਈਟਰ ਕਰਦੇ ਆ?
ਹਾਂਜੀ, ਸਾਰਾ ਖਰਚਾ ਰਾਈਟਰ ਦਾ ਹੁੰਦਾ ਜੀ।
ਅੱਛਾ।
ਤੇ ਆਪਾਂ ਉਹੀ ਖਰਚਾ ਅੱਗੇ ਦੇ ਦਿੰਦੇ ਆ ਤੇ ਆਪਾਂ Song ਕਰ ਦਿੰਦੇ
ਆ। ਜਿਸ ਤਰ੍ਹਾਂ ਤੁਸੀਂ ਸਰਦੂਲ ਸਿਕੰਦਰ ਦਾ ਜ਼ਿਕਰ ਕਰਿਆ, ਉਹਨਾਂ ਦਾ ਵੀ ਇੱਕ ਸਾਨੂੰ Song ਸੁਣਾਓ।
ਹਾਂਜੀ, ਜ਼ਰੂਰ ਜੀ। ਦੇਖੋ ਜਨਾਬ ਸਰਦੂਲ ਸਿਕੰਦਰ ਸਾਹਿਬ, ਉਹਨਾਂ ਦੀ ਤਾਂ ਆਪਾਂ ਰੀਸ ਨਹੀਂ ਕਰ ਸਕਦੇ, ਪਰ ਤੁਸੀਂ ਸਵਾਲ ਕੀਤਾ ਤੇ ਮੈਂ ਦੋ ਲਾਈਨਾਂ ਤੁਹਾਨੂੰ ਜ਼ਰੂਰ ਸੁਣਾਉਂਗਾ।
ਠੀਕ ਹੈ ਜੀ।
ਸਾਡਿਆਂ ਪਰਾਂ ਤੁਸੀਂ ਕੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਓ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਨੀ ਤੈਨੂੰ ਮੋਤੀਆਂ ਦੀ ਚੋਗ ਚੁਗਾ ਕੇ। ਸਾਡਿਆਂ ਪਰਾਂ ਤੁਸੀਂ ਕੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਕੁਲਦੀਪ ਮਾਣਕ ਸਾਹਿਬ ਨਾਲ ਵੀ ਤੁਹਾਡਾ ਕੋਈ ਦੱਸਦੇ ਆ ਵੀ ਕੋਈ ਰਿਸ਼ਤਾ ਜੁੜਦਾ, ਕੀ ਰਿਸ਼ਤਾ ਜੁੜਦਾ?
ਕੁਲਦੀਪ ਮਾਣਕ ਸਾਹਿਬ ਸਾਡੇ ਸਤਿਕਾਰਯੋਗ ਸਾਡੇ ਉਸਤਾਦ ਜੀ, ਤੇ ਮੇਰੇ ਨਾਨਕਿਆਂ ਦਾ ਗਾਹਾਂ ਸ਼ਰੀਕਾ ਕਬੀਲਾ ਜੀ।
ਠੀਕ ਹੈ ਜੀ।
ਤੇ ਮੇਰੇ ਨਾਨਾ ਜੀ ਦੇ ਸਾਈਂ ਲੱਗਦੇ ਨੇ। ਤੇ ਉਹ ਵੀ ਸਾਡੇ ਬੜੇ ਸਤਿਕਾਰਯੋਗ ਬਾਪੂ ਜੀ ਨੇ ਤੇ ਸਾਡੇ ਘੈਂਟ ਇਨਸਾਨ ਨੇ, ਜਿਨ੍ਹਾਂ ਨੇ ਸਾਡਾ ਨਾਮ ਬਣਾਇਆ, ਸਾਡਾ ਨਾਮ ਰੱਖਿਆ ਸਾਡੀ ਬਰਾਦਰੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਸਦੀਕ ਸਾਹਿਬ ਹੋ ਗਏ, ਕੁਲਦੀਪ ਮਾਣਕ ਜੀ ਹੋ ਗਏ, ਪੁਰਾਣੇ ਸਿੰਗਰਾਂ ਦੇ ਵਿੱਚੋਂ। ਹਾਂਜੀ।
ਤਾਂ ਕੁਲਦੀਪ ਮਾਣਕ ਸਾਹਿਬ ਨਾਲ ਕਦੇ ਮੇਲ ਹੋਇਆ ਸੀ ਪਹਿਲਾਂ?
ਨਹੀਂ ਜੀ।
ਕਦੇ ਵੀ ਨਹੀਂ ਹੋਇਆ?
ਨਹੀਂ ਜੀ, ਛੋਟੇ ਸੀਗੇ ਤੇ ਤੁਹਾਨੂੰ ਪਤਾ ਵੀ ਜਾਂ ਐਡੀ ਦੂਰ ਜਾਇਆ ਵੀ ਨਹੀਂ ਜਾਂਦਾ ਸੀ, ਬਾਕੀ ਉਹਨਾਂ ਕੋਲ ਇੰਨਾ ਸਮਾਂ ਕਿੱਥੋਂ ਹੁੰਦਾ ਸੀਗਾ ਜੀ।
ਬਿਲਕੁਲ।
ਉਹ ਆਪਦੇ ਸ਼ੋਅ, ਉਹਨਾਂ ਕੋਲੇ ਟਾਈਮ ਹੀ ਨਹੀਂ ਹੁੰਦਾ ਸੀ ਇੰਨਾ।
ਨਹੀਂ ਟਾਈਮ ਸੀ, ਹਾਂਜੀ, ਬਹੁਤ ਬਿਜ਼ੀ ਰਹਿੰਦੇ ਸੀ ਆਪਣੇ ਬਹੁਤ ਫੇਮਸ ਕਲਾਕਾਰ ਹੋਏ ਨੇ।
ਬਿਜ਼ੀ ਬਹੁਤ ਰਹਿੰਦੇ ਸੀ। ਹਾਂਜੀ, ਹਾਂਜੀ।
ਹਾਂਜੀ। ਚਾਹੇ ਅੱਜ ਉਹ ਦੁਨੀਆ 'ਚ ਨਹੀਂ, ਪਰ ਉਹਨਾਂ ਦਾ ਨਾਂ ਅੱਜ ਵੀ ਆਲ ਵਰਲਡ ਦੇ ਵਿੱਚ ਮਸ਼ਹੂਰ ਨੇ ਉਹ।
ਉਹਨਾਂ ਦਾ, ਹਾਂਜੀ, ਹਾਂਜੀ, ਨਾਮ ਹਾਂਜੀ, ਨਾਮ ਉਹਨਾਂ ਦਾ ਰਹਿੰਦੀ ਦੁਨੀਆ ਤੱਕ ਬਿਲਕੁਲ ਜੀ।
ਬਿਲਕੁਲ, ਰਹਿੰਦੀ ਦੁਨੀਆ ਤੱਕ ਰਹੂਗਾ। ਹਾਂ, ਤਾਂ ਉਹਨਾਂ ਦਾ ਇੱਕ Song ਹੋ ਜੇ ਫਿਰ।
ਹਾਂਜੀ, ਹਾਂਜੀ, ਜ਼ਰੂਰ ਜੀ। ਮਾਣਕ ਸਾਹਿਬ ਵਰਗਾ ਤਾਂ ਆਪਾਂ ਨਹੀਂ ਕਰ ਸਕਦੇ।
ਹਾਂਜੀ, ਹਾਂਜੀ।
ਪਰ ਫਿਰ ਵੀ ਦੋ ਬੋਲ ਤੁਹਾਨੂੰ ਸੁਣਾ ਦਿੰਦੇ ਹਾਂ। ਉਹ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹਾਏ ਮਾਂ ਤਾਂ ਰੱਬ ਦਾ ਨਾਂ ਓਏ ਦੁਨੀਆ ਵਾਲਿਓ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਉਹ ਖੋਹ ਲੈਂਦੇ ਟੁੱਕ ਕਾਂ ਓਏ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ।
ਗਾਇਕੀ ਦੇ ਵਿੱਚ ਤੁਹਾਨੂੰ ਕਿਹੜੇ ਕਿਹੜੇ ਦੋਸਤਾਂ ਦਾ ਸਹਿਯੋਗ ਰਹਿੰਦਾ ਗਾ?
ਹਾਂਜੀ, ਹਾਂਜੀ, ਗਾਇਕੀ ਦੇ ਵਿੱਚ ਮੈਨੂੰ ਮੇਰਾ ਬਹੁਤ ਹੀ ਪਿਆਰਾ ਵੀਰ ਲਖਵਿੰਦਰ ਸਿੰਘ ਸੰਧੂ, ਧਰਮ ਸਿੰਘ ਰੋਮਾਣਾ। ਹਾਂਜੀ। ਤੇ ਸੋਨੂ ਮੇਰਾ ਪਿਆਰਾ ਵੀਰ ਗਾਟ ਵਾਲੀ, ਔਰ ਬਾਬਾ ਦੀਪ, ਬਾਬੇ ਦੀਪ ਵਾਲੇ ਕਹਿ ਦਿੰਦੇ ਸਿੰਘ ਵਾਲੇ। ਹਾਂਜੀ। ਤੇ ਮੇਰਾ ਪਿਆਰਾ ਵੀਰ ਗੁਰਪਿਆਰ, ਤੇ ਬੜੇ ਘੈਂਟ ਭਰਾ ਸਾਡੇ। ਤੇ ਇਹਨਾਂ ਮਿੱਤਰਾਂ ਪਿਆਰਾਂ ਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਬਹੁਤ ਹੀ ਜ਼ਿਆਦਾ।
ਠੀਕ ਹੈ।
ਹਾਂਜੀ, ਸਹਿਯੋਗ ਤਾਂ ਦੇਖੋ ਜੀ, ਜਿੰਨਾ ਮਿੱਤਰਾਂ ਪਿਆਰਾਂ ਨਾਲ ਮੇਰੀ ਬੈਠਣੀ ਉੱਠਣੀ ਹੈ, ਕਿਸੇ ਵੇਲੇ ਕਿਸੇ ਦਾ ਨਹੀਂ ਨਾਮ ਭੁੱਲ ਜਾਂਦੇ ਆ। ਮੈਨੂੰ ਸਾਰਿਆਂ ਦਾ ਬਹੁਤ ਸਹਿਯੋਗ ਹੈ। ਸਾਰੇ ਮੇਰੇ ਭਰਾ ਨੇ ਤੇ ਸਾਰਿਆਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਜੀ, ਤੇ ਮੇਰਾ ਵੀ ਬੜਾ ਸਤਿਕਾਰ ਕਰਦਾ। ਹਾਂਜੀ।
ਇਹਦੇ ਵਿੱਚ ਕਿੰਨਾ ਕੁ ਰਿਆਜ਼ ਕਰਦੇ ਗਾਇਕੀ ਦੇ ਵਿੱਚ?
ਹਾਂਜੀ, ਰਿਆਜ਼ ਜਿਹੜਾ ਗਾਇਕੀ ਲਾਈਨ ਆ, ਰਿਆਜ਼ ਦੀ ਜ਼ਰੂਰੀ ਇਹਦੇ ਵਿੱਚ। ਹਾਂਜੀ, ਜਦੋਂ ਸਮਾਂ ਮਿਲਦਾ ਹੈ ਤੇ ਰਿਆਜ਼ ਕਰਦੇ ਆ, ਰਿਆਜ਼ ਜ਼ਰੂਰ ਕਰਦੇ ਆ ਜੀ। ਰਿਆਜ਼ ਤੋਂ ਬਿਨਾਂ ਤਾਂ ਕੁਛ ਨਹੀਂ ਗਾਇਕੀ ਦੇ ਵਿੱਚ।
ਠੀਕ ਹੈ।
ਤੇ ਬੜਾ ਸਮਾਂ ਰਿਆਜ਼ ਕਰੀਦਾ ਜੀ। ਹਾਂਜੀ।
ਪਹਿਲਾਂ ਕੋਈ ਪਰਿਵਾਰ ਦੇ ਵਿੱਚ ਗਾਉਂਦਾ ਸੀ?
ਸਾਡੇ ਪਰਿਵਾਰ ਦੇ ਵਿੱਚ ਤਾਂ ਵੈਸੇ ਤਾਂ ਜੀ ਸਾਡੇ ਵਿਰਸੇ ਦੇ ਵਿੱਚ ਗਾਇਕੀ ਆ।
ਠੀਕ ਹੈ।
ਸਾਡੇ ਤਾਂ ਨਿੱਕੇ ਨਿੱਕੇ ਬੱਚੇ ਹੀ ਗੁਣਗੁਣਾਉਂਦੇ ਰਹਿੰਦੇ ਆ ਤੇ ਬੜਾ ਸੁਰੀਲੇਪਨ ਦੇ ਵਿੱਚ ਹੀ ਗਾਉਂਦੇ ਆ ਕਿ 8-10 ਸਾਲ ਦੀ ਉਮਰ 'ਚ ਹੀ ਗਾਉਣ ਲੱਗ ਜਾਂਦੇ ਆ ਸਾਡੇ ਬੱਚਿਆਂ ਨੂੰ, ਕਿਉਂਕਿ ਵਿਰਸੇ ਦੇ ਵਿੱਚ ਇਹ ਚੀਜ਼ ਆ। ਤੇ ਮੈਂ ਵੀ ਗੁਣਗੁਣਾਉਂਦਾ ਹੁੰਦਾ ਸੀ, ਮੈਂ ਨਿੱਕਾ ਹੁੰਦਾ ਸਕੂਲਾਂ ਦੇ ਵਿੱਚ ਗਾਉਂਦਾ ਹੁੰਦਾ ਸੀ।
ਠੀਕ ਹੈ।
ਮੈਨੂੰ ਬੜਾ ਸ਼ੌਂਕ ਸੀ ਗਾਉਣ ਦਾ। ਤੇ ਸਾਡੇ ਪਰਿਵਾਰ ਦੇ ਵਿੱਚ ਸਾਡੇ ਪਿਆਰੇ ਵੀਰ ਜਨਾਬ ਮਾਸ਼ਾ ਅਲੀ, ਸਾਡੇ ਪਰਿਵਾਰ ਦੇ ਵਿੱਚੋਂ ਜਨਾਬ ਬਾਈ ਲਵਜੀਤ, ਤੇ ਇਹ ਸਾਡੇ ਪਰਿਵਾਰਾਂ ਦੇ ਵਿੱਚੋਂ ਗਾਉਂਦੇ ਨੇ, ਇਹਨਾਂ ਨੂੰ ਦੇਖ ਕੇ ਤੇ ਮਾੜਾ ਮੋਟਾ ਮੈਂ ਗਾਉਣ ਲੱਗਿਆ।
ਠੀਕ ਹੈ।
ਹਾਂਜੀ।
ਅੱਗੇ ਫਿਰ ਤੁਹਾਡਾ ਕੋਈ ਬੱਚਾ ਵੀ ਇਸ ਕਲਾ ਦੇ ਵਿੱਚ ਆ ਰਿਹਾ?
ਤੇ ਮੇਰਾ ਬੱਚਾ ਜੀ ਵਾਰਸ ਅਲੀ ਖਾਨ ਸਾਹਿਬ।
ਹਾਂਜੀ।
ਤੇ ਮੈਂ ਤਾਂ ਬਹੁਤ ਕਹਿਣਾ ਵੀ ਉਹ ਇਸੇ ਲਾਈਨ 'ਚ ਪਵੇ। ਤੇ ਬਾਕੀ ਉਹਦੀ ਤਮੰਨਾ ਜੀ।
ਠੀਕ ਹੈ।
ਉਹਨਾਂ ਦਾ ਮੈਂ ਜਿੱਥੋਂ ਕਿ ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਣ ਲੱਗਿਆ ਵੀ ਮੈਨੂੰ ਮਾਸਟਰਾਂ ਨੇ ਫੋਨ ਕਰਤਾ, ਸਰਾਂ ਨੇ, ਵੀ ਤੁਹਾਡੇ ਬੱਚੇ ਦਾ ਵੀ ਐਡਮਿਸ਼ਨ ਕਰਾਉਣੀ ਆ ਆਪਾਂ ਵੀ ਗਾਉਣ ਦੇ ਵਿੱਚ, ਵੀ ਤੁਸੀਂ ਕਰਵਾ ਸਕਦੇ ਹੋ? ਮੈਨੂੰ ਕਹਿੰਦੇ ਜੀ ਤੁਹਾਡੇ ਕੋਲੇ ਵਾਰਸ ਨੇ ਗੱਲ ਨਹੀਂ ਕਰੀ? ਮੈਂ ਕਿਹਾ ਜੀ ਮੇਰੇ ਕੋਲੇ ਕੋਈ ਗੱਲ ਨਹੀਂ ਆਈ। ਕਹਿੰਦੇ ਜੀ 15 ਦਿਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਤੁਸੀਂ ਵਾਰਸ ਦੇ ਹੋ, ਕੱਲ੍ਹ ਤੱਕ ਵੀ ਆਪਾਂ ਵੀਡੀਓ ਭੇਜਣੀ ਆ ਗਾਹਾਂ ਤੇ ਤੁਸੀਂ ਵਾਰਸ ਤੋਂ। ਚਲੋ ਮੈਂ ਇਹਨਾਂ ਦੀ 15-20 ਮਿੰਟਾਂ 'ਚ ਤਿਆਰੀ ਕਰਾ ਕੇ ਜੀ ਤੇ ਮੈਂ ਇਹਨਾਂ ਦੀ ਵੀਡੀਓ ਸਰਾਂ ਨੂੰ ਭੇਜਤੀ। ਦੇਖੋ ਐਡੀ ਕਿਰਪਾ ਹੋਈ ਪ੍ਰਮਾਤਮਾ ਦੀ ਤੇ ਸਾਰੀ ਤਹਿਸੀਲ 'ਚ ਫਸਟ ਆਇਆ ਬੱਚਾ।
ਠੀਕ ਹੈ ਜੀ।
ਲੋਕ ਤਾਂ 15-15, 20-20 ਦਿਨਾਂ ਦੀਆਂ ਤਿਆਰੀਆਂ ਕਰ ਰਹੇ ਸੀ ਬੱਚੇ। ਤੇ ਇਹਦੀ ਮੈਂ 15 ਮਿੰਟ ਤਿਆਰੀ ਕਰਾਈ ਆ।
ਠੀਕ ਹੈ।
ਤੇ 15 ਮਿੰਟਾਂ ਦੇ ਵਿੱਚ ਸਾਰੀ ਤਹਿਸੀਲ 'ਚੋਂ ਫਸਟ ਆਇਆ। ਮੈਨੂੰ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ।
ਠੀਕ ਹੈ।
ਤੇ ਇਹਨਾਂ ਦਾ ਸਰਟੀਫਿਕੇਟ ਵੀ ਬਣਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਫਸਟ ਆਏ।
ਹਾਂਜੀ, ਫਸਟ ਆਏ।
ਬਹੁਤ ਬਹੁਤ ਵਧਾਈ।
ਹਾਂਜੀ, ਮੁਬਾਰਕਾਂ ਜੀ, ਮੁਬਾਰਕਾਂ। ਬਾਕੀ ਮੇਰੀ ਤਮੰਨਾ ਤੇ ਇਹੀ ਹੈ ਵੀ ਇਹ ਗਾਇਕੀ ਲਾਈਨ ਦੇ ਵਿੱਚ ਜਾਣ।
ਠੀਕ ਹੈ।
ਗਾਇਕੀ ਲਾਈਨ, ਸੰਗੀਤ ਲਾਈਨ ਬਹੁਤ ਵੱਡੀ ਚੀਜ਼ ਹੈ। ਬਾਕੀ ਉਹਨਾਂ ਦੀ ਅੱਜ ਕੱਲ੍ਹ ਦੇ ਬੱਚਿਆਂ ਦਾ ਤੁਸੀਂ ਆਪ ਸਮਝਦਾਰ ਹੀ ਹੋ ਜੀ।
ਠੀਕ ਹੈ ਜੀ।
ਕੀ ਪਤਾ ਕਿੱਧਰ ਨੂੰ ਜਾਣਗੇ, ਹਨਾ? ਇਹ ਚੀਜ਼ ਹੈ।
ਕੋਈ ਆਪਣੇ ਮਨਪਸੰਦ ਦਾ ਇੱਕ ਗਾਣਾ ਸੁਣਾਓ।
ਹਾਂਜੀ, ਜ਼ਰੂਰ ਜੀ। ਮੇਰੀ ਜ਼ਿੰਦਗੀ ਦੀ ਬਰਬਾਦੀ ਤੂੰ, ਤੂੰ ਇਹ ਨਾ ਸਮਝੀਂ ਭੁੱਲ ਗਿਆ। ਤੂੰ ਚੇਤੇ ਕਰਕੇ ਰੋਣਾ ਏ, ਜਦੋਂ ਭੇਦ ਕਦੇ ਤੇਰਾ ਖੁੱਲ੍ਹ ਗਿਆ। ਤੈਨੂੰ ਹਰ ਦਿਨ ਹੋਵੇ ਮੁਬਾਰਕ ਨੀ, ਭਾਵੇਂ ਹੰਝੂਆਂ ਦੇ ਵੱਸ ਪਾ ਗਈ ਨੀ। ਹਾਂ, ਤੇਰੀ ਮੰਗਦੇ ਰਹੀਏ ਦੁਆ ਅੜੀਏ, ਬੇਸ਼ੱਕ ਦਾਗ ਵਫਾ ਨੂੰ ਲਾ ਗਈ ਨੀ। ਤੇਰੀ ਮੰਗਦੇ ਰਹੀਏ ਦੁਆ ਅੜੀਏ, ਬੇਸ਼ੱਕ ਦਾਗ ਵਫਾ ਨੂੰ ਲਾ ਗਈ ਨੀ, ਦਾਗ ਵਫਾ ਨੂੰ ਲਾ ਗਈ ਨੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਇਹ ਸਨ ਜੀ ਕਸ਼ਮੀਰ ਅਲੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰੋ, ਘੰਟੀ ਵਾਲਾ ਬਟਨ ਦਬਾਓ ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦਿਓ ਆਗਿਆ, ਦੁਬਾਰਾ ਫੇਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।